ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ludhiana ਦੇ ਵਿੱਚ ਛੇ ਸਾਲ ਦੀ ਬੱਚੀ ਦੇ ਨਾਲ ਗਲਤ ਹਰਕਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਵਿਹੜੇ ਦੇ ਵਿੱਚ ਉਹ ਬੱਚੀ ਰਹਿੰਦੀ ਸੀ, ਉੱਥੇ ਉਸਦੇ ਗੁਆਂਢੀ ਦੇ ਵੱਲੋਂ ਜਿਹੜਾ ਕਿ ਉਸਦੇ ਨਾਲ ਘਿਨੌਣੀ ਹਰਕਤ ਨੂੰ ਅੰਜਾਮ ਦਿੱਤਾ ਗਿਆ ਹੈ। ਲੋਕਾਂ ਨੇ ਮੌਕੇ ਤੇ ਕਾਬੂ ਕਰਕੇ ਉਸ ਨੂੰ ਕੁੱਟ ਕੇ ਪੁਲਿਸ ਦੇ ਹਵਾਲੇ ਕੀਤਾ ਹੈ। ਜਾਂ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਅਧੀਨ ਦਾ ਇਹ ਮਾਮਲਾ ਹੈ। ਪੁਲਿਸ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਕਤ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਬਣਦੀ ਕਾਰਵਾਈ ਜਲਦ ਪੁਲਿਸ ਹੁਣ ਉਸ ਤੇ ਕਰੇਗੀ।
ਕੀ ਹੋਇਆ ਜੀ ਇਹਦੇ ਇੱਥੇ?
ਦਰਸ਼ਨ ਨਗਰ ਪੰਜ ਨੰਬਰ ਗਲੀ 'ਚ ਕੁੜੀ ਨਾਲ ਗਲਤ ਹਰਕਤ ਕਰ ਰਿਹਾ ਸੀ, ਇੱਕ ਹੀ ਵਿਹੜੇ 'ਚ ਰਹਿੰਦਾ ਸੀਗਾ ਇਹ।
ਕੁੜੀ ਸੀ ਕਿ ਬੱਚਾ ਸੀ?
ਕੁੜੀ ਬੱਚੀ ਆ, ਦੇਖੋ ਆਹ ਬੱਚੀ ਹੈ ਜੀ।
ਕਿੰਨੇ ਕੁ ਸਾਲ ਦੀ ਲੱਗਦੀ ਹੈ?
ਇਹ ਸੱਤ ਅੱਠ ਸਾਲ ਦੀ ਹੋਣੀ ਹੈ ਜੀ।
ਤੇ ਬੰਦਾ ਕੌਣ ਹੈ? ਪ੍ਰਵਾਸੀ ਹੈ ਉਹ ਵੀ?
ਬੰਦਾ ਨਾਲ ਹੀ ਰਹਿੰਦਾ ਵਿਹੜੇ 'ਚ।
ਸਰ, ਇੱਕ ਆਰੋਪ ਲੱਗ ਰਿਹਾ ਛੇ ਸਾਲ ਬੱਚੀ ਨਾਲ ਕੋਈ ਛੇੜਛਾੜ ਹੋਇਆ ਸੀ, ਕੀ ਮਾਮਲਾ ਸੀਗਾ ਸਰ?
ਛੇੜਛਾੜ ਹੋਈ ਹੈ ਛੇ ਸਾਲ ਦੀ ਬੱਚੀ ਨਾਲ। ਉਹਦੇ ਗੁਆਂਢੀਆਂ ਨੇ, ਆਪਣਾ ਗੁਆਂਢੀ ਸੀਗਾ ਮੁੰਡਾ, ਉਹਨੇ ਮਨੋਜ ਪਾਸਵਾਨ, ਉਹਨੇ ਛੇੜਛਾੜ ਕੀਤੀ ਹੈ। ਉਹ ਗੁਆਂਢਣ ਨੇ ਦੇਖਿਆ ਕਿ ਉਹਨੂੰ ਗੋਦੀ 'ਚ ਲੈ ਕੇ ਉਹਨੂੰ ਛੇੜਛਾੜ ਕਰ ਰਿਹਾ ਸੀਗਾ, ਤਾਂ ਉਹਨੂੰ ਉਹਦੇ 'ਚ ਰਾਉਂਡ ਅਪ ਕੀਤਾ ਤੇ ਉਹਦੀ ਕਾਰਵਾਈ ਕਰ ਰਹੇ।
ਸਰ, ਇਹ ਜਿਸ ਜਗ੍ਹਾ 'ਤੇ ਰਹਤੇ ਰਹਿ ਰਹਿ ਰਹੇ ਸੀ, ਉਸ ਵਿਹੜੇ ਦੇ ਜਿਹੜੇ ਮਕਾਨ ਮਾਲਿਕ ਹੈ, ਉਹਨਾਂ ਤੋਂ ਆਰੋ- ਉਹ- ਉਹਨਾਂ ਦੇ ਵੱਲੋਂ ਆਰੋਪ ਲਾਏ ਜਾ ਰਹੇ ਕਿ ਸਾਡਾ ਕੋਈ ਕਸੂਰ ਨਹੀਂ, ਸਾਨੂੰ ਵੀ ਬਿਠਾਇਆ ਗਿਆ। ਉਸ ਤੋਂ ਬਾਅਦ ਉਸ ਬੰਦੇ ਸ਼ਖਸ ਨਾਲ ਮਾਰ ਕੁਟਾਈ ਵੀ ਕੀਤੀ ਗਈ ਹੈ।
ਨਹੀਂ ਨਹੀਂ, ਕਿਸੇ ਨਾਲ ਮਾਰਕਟਾਈ ਨਹੀਂ, ਉਹ ਸਿਰਫ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਪਾਰਟ ਆਫ ਇਨਵੈਸਟੀਗੇਸ਼ਨ।
ਸਰ, ਜਿਹੜੇ ਵੇ- ਵਿਹੜੇ 'ਤੇ ਰਹਿੰਦੇ ਸੀਗੇ, ਉਹ ਵਿਹੜੇ ਦੇ ਕੋਈ ਪਤਾ ਲੱਗਿਆ ਮਾਲਕ ਕੌਣ ਹੈ ਤੇ ਉਹ ਵਿਹੜੇ ਦਾ ਵੈਰੀਫਿਕੇਸ਼ਨ ਹੋਇਆ ਸੀ?
ਉਹ ਹੁਣ ਇਸ ਲਈ ਬੁਲਾਇਆ ਨਾ ਸਾਰੀ, ਤਾਂ ਆਪਾਂ ਉਹ ਵੇਖਾਂਗੇ ਮਾਲਕ ਕੌਣ ਹੈ, ਫਿਰ ਦੇਖਾਂਗੇ ਇਹਦੀ ਵੈਰੀਫਿਕੇਸ਼ਨ, ਜਿਹੜਾ ਰੱਖਿਆ ਬੰਦਾ ਕਦੋਂ ਦਾ ਰੱਖਿਆ ਹੈ, ਇਹਦੀ ਬੈਕਗ੍ਰਾਉਂਡ ਕੀ ਹੈ, ਕੀ ਇਹਦੀ ਵੈਰੀਫਿਕੇਸ਼ਨ ਕਰੀ ਕਿ ਨਹੀਂ ਕਰੀ।